ਠੰਡੀ ਸੀਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਦੋਵੇਂ ਤਾਜ਼ੀਆਂ ਸੂਈਆਂ ਤੇ ਬਿਲਕੁਲ ਨਾਰਮਲ ਰੇਟ 'ਚ ਤੁਹਾਨੂੰ ਦਿਖਾਉਣੀਆਂ ਵਾ। ਆ ਵੀ ਬਿਲਕੁਲ ਨਾਰਮਲ ਰੇਟ 'ਚ ਤੁਹਾਨੂੰ ਦਿਖਾਉਣੀ ਆ। ਜਿਹੜੇ ਵੀਰਾਂ ਦੀ ਡਿਮਾਂਡ ਹੁੰਦੀ ਆ ਕਿ ਹੌਲੇ ਭਾਅ 'ਚ ਆਪਾਂ ਤਾਜ਼ੀ ਸੂਈ ਗਾਂ ਲੈਣੀ ਆ, ਤੇ ਉਹਨਾਂ ਵੀਰਾਂ ਵਾਸਤੇ ਜਿਹੜੀ ਅੱਜ ਆਹ ਵਾਲੀ ਕਾਲੀ ਗਾਂ ਵੀਰ ਜੀ ਉਹਨਾਂ ਨੇ ਲਿਆਂਦੀ ਆ। ਤੇ ਇੱਕ ਆ ਵੀ ਜਿਹੜੀ ਇਹ ਤਾਜ਼ੀ ਸੂਈ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਆਪਣੇ ਸੁਣਾਓ।
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
8437175986।
ਤੇ ਮੀਂਹ ਮੂੰਹ ਵਾਹਵਾ ਪੈ ਗਿਆ ਫਿਰ?
ਮੀਂਹ ਦੇ ਰੋਜ਼ ਜੀ ਮਾਲਕ ਦੀ ਕਿਰਪਾ ਨਾਲ ਡੱਕੇ ਲਾ ਤੇ ਮੀਂਹ ਨੇ।
ਚੰਗਾ ਹੀ ਖੁੱਲ ਕੇ ਪੈ ਗਿਆ ਮੀਂਹ, ਹਨਾ? ਠੀਕ ਹੈ।
ਅਜੇ ਵੀ ਫੇਰ ਪੈ ਨਹੀਂ ਦਿਆ, ਨਹੀਂ ਹਟਿਆ ਨਹੀਂ।
ਅਜੇ ਕਿਹੜਾ ਹਟ ਗਿਆ ਵਾ, ਪਈ ਜਾਂਦੇ ਆ।
ਹਾਂਜੀ।
ਤੇ ਅੱਜ ਫਿਰ ਦੋਵੇਂ ਤਾਜ਼ੀਆਂ ਸੂਈਆਂ?
ਦੋ ਤਾਜ਼ੀਆਂ ਸੂਈਆਂ।
ਠੀਕ ਹੈ। ਤੇ ਚਲੋ ਸ਼ੁਰੂਆਤ ਜਿਹੜੀ ਆਪਾਂ ਪਹਿਲੇ ਨੰਬਰ ਵਾਲੀ ਹੈ ਜਿਹੜੀ, ਇੱਥੋਂ ਹੀ ਆਪਾਂ ਕਰਨੀ ਹੈ। ਇਹ ਜਰਸੀ ਆਇਰ ਸ਼ਹਿਰ ਕ੍ਰੋਸ 'ਚ ਹੀ ਆ ਜਿਹੜੀ। ਤੇ ਥਣ ਦੇਖ ਸਕਦੇ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ, ਮਿਲਕ ਵੇਨ ਵੀ ਚੰਗੀ ਲੱਗੀ ਆ। ਮਗਰ ਕੀ ਆ ਗਿਆ ਵੀਰ ਜੀ ਇਹਦੇ?
ਮਗਰ ਵੱਛਾ ਜੀ ਵੀਰ ਜੀ ਇਹਦੇ।
ਇਹਦੇ ਮਗਰ ਵੱਛਾ।
ਹਾਂਜੀ, ਇਹ ਦੋਵੇਂ ਮਗਰ ਵੱਛੇ ਜੀ।
ਠੀਕ ਆ।
ਹਾਂਜੀ।
ਤੇ ਕਦੋਂ ਕਦੀ ਸੂਈ ਜੇ?
ਇਹ ਰਾਤੀ ਸੂਈ ਜੇ ਵੀਰ ਜੀ।
ਅੱਛਾ, ਰਾਤ ਦੀ ਸੂਈ। ਜਰ ਜੁਰ ਪਾ ਤੀ ਨੇ ਪ੍ਰੋਪਰ?
ਮੈਂ ਜਮਾ ਓਕੇ ਵੀਰ ਜੀ, ਵੀਡੀਓ ਬਣੀ ਪਈ ਜੇਰ ਦੀ ਵੀ ਆਪਣੇ ਕੋਲ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ 15-16 ਕਿਲੋ ਆਰਾਮ ਨਾਲ ਚਲਾਊਗੀ।
ਅੱਛਾ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਤਾਜ਼ੀ ਸੂਈ ਆ, ਕੋਈ ਲੱਪੇ 'ਚ ਨਹੀਂ ਆ। ਤੇ ਬਾਕੀ ਥੱਲਿਆਂ ਵੀ ਚੰਗੀ ਤਿਆਰ ਹੋਈ ਆ।
ਹੈ ਵੀਰ ਜੀ ਠੰਡੀ ਸੀਲ।
ਬਿਲਕੁਲ, ਦੁੱਧ ਵੀ ਇਹਨੇ ਮੱਝਾਂ ਵਰਗਾ ਕੱਢਣਾ ਤੇ ਥਣ ਵੀ ਮੱਝਾਂ ਵਰਗੇ ਲੱਗੇ।
ਭਾਵੇਂ ਝੂਠ ਪਾ ਲਓ, ਭਾਵੇਂ ਉਤਰਾ ਚਲੋ, ਕੋਈ ਗੱਲਬਾਤ ਨਹੀਂ।
ਅੱਛਾ।
ਹਾਂਜੀ।
ਬਾਕੀ ਥੱਲਿਆਂ ਬੜੀ ਬਣੀ ਆ। ਚਵਾ ਚਵੂ ਓਕੇ ਵੀਰ ਜੀ ਪੂਰਾ?
ਵਿਖਾ ਦਿੰਦੇ ਵੀਰ ਜੀ ਚਵਾ।
ਠੀਕ ਆ। ਜਾਂ ਦੇਖ ਸਕਦੇ ਬੱਚਾ ਤਾਜ਼ਾ ਹੀ ਹੈ ਜੇ, ਦੁੱਧ ਚੁੰਗਣ ਦੀ ਜਾਚ ਨਹੀਂ ਹੈ ਜਿਹੜੀ।
ਆ ਜਾਓ ਵੀਰ ਜੀ।
ਬਾਕੀ ਆ ਪਿਛਲੇ ਥਣਾਂ ਦਾ ਦੇਖ ਸਕਦੇ ਚਵਾ। ਇੱਕ ਵਾਰੀ ਅੱਗੇ ਫਿਰ ਦਿਖਾ ਦੇ ਵੀਰ ਜੀ।
ਬੱਚਾ ਪਰ।
ਠੀਕ ਹੈ, ਧਾਰ ਵੀ ਬਿਲਕੁਲ ਮੋਟੀ ਹੈ ਜਿਹੜੀ, ਜਿਸ ਤਰ੍ਹਾਂ ਮਰਜ਼ੀ ਕੋਈ ਚਵਾਈ ਕਰ ਲੇ।
ਮੋਟਰ ਹੀ ਹੈ ਜੀ ਦੀ।
ਠੀਕ ਹੈ, ਚਲੋ ਫਿਰ ਰੇਟ ਦੱਸੀਏ ਫਿਰ ਇਹਦਾ ਆਪਾਂ ਹੁਣ। ਕਿੰਨਾ ਰੱਖਣੇ ਦਾ ਮੁੱਲ ਵੀਰ ਜੀ ਫਿਰ?
ਮੈਂ ਕਹਿੰਦਾ 60,000 ਲੈ ਲਈਏ।
ਨਹੀਂ, 60,000 ਤੇ ਜ਼ਿਆਦਾ ਜੇ।
ਵੇਖ
ਕਰੀਏ ਜਾਇਜ਼ ਜਿਹਾ।
50 ਦੀ ਦੇ ਦਈਏ।
50 ਚੋਂ ਕਿੰਨੀ ਛੋਟ ਕਰ ਦੋਗੇ?
ਜਿੰਨੀ ਆਖੋ ਉਨੀ
ਕਰ ਦੋ ਜਾਇਜ਼ ਜੀ।
ਤਿੰਨ ਕਰ ਦਈਏ।
ਪੰਜ ਹੀ ਕਰੀਏ ਪੂਰੀ, 45 ਦੀ ਦੇ ਦਈਏ।
ਚਲੋ ਠੀਕ ਹੈ ਜੀ।
ਠੀਕ ਹੈ, 45
ਕੋਈ ਗੱਲ ਨਹੀਂ, ਮਾਣ ਤਾਨ ਕਰਾਂਗੇ, ਵੀਰ ਭਰਾ ਫੋਨ ਲਾਉਣ।
ਅੱਛਾ।
ਇਹ ਨਹੀਂ ਵੀ ਦੇਣੀ 45 ਦੀ, ਮਾਣ ਤਾਨ ਕਰਾਂਗੇ ਵਿੱਚੋਂ।
ਅੱਛਾ, ਚਲੋ ਛੋਟ ਛਾਟ ਕਰ ਦੋਗੇ ਵਿੱਚੋਂ।
ਛੋਟ ਛੱਪਾ ਕਰਾਂਗੇ ਜੀ।
ਠੀਕ ਹੈ। ਤੇ ਹੁਣ ਇੱਕ ਆ ਹੌਲਾ ਭਾਅ ਵੀ ਆ।
ਹਾਂਜੀ।
ਇਹ ਵੀ ਤਾਜੀ ਸੂਈ ਆ। ਇਹਨੂੰ ਕਿੰਨੇ ਦਿਨ ਹੋ ਗਏ ਜੇ ਸੂਈ ਨੂੰ?
ਇਹਨੂੰ ਅੱਜ 12-13 ਦਿਨ ਹੋ ਗਏ ਸੂਈ ਨੂੰ।
ਅੱਛਾ।
ਹਾਂਜੀ।
ਤੇ ਇਹ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਇਹ ਥੱਲੇ 10 ਹੋਊ, ਨੌਵਾਂ ਦੀ ਗਰੰਟੀ ਹੋਊਗੀ ਜੀ।
ਅੱਛਾ।
ਲੀਟਰ ਵਾਲਾ ਜਿਹੜਾ ਕੰਡੇ ਤੇ ਚਾੜ੍ਹਨਾ ਦੇਣਾ।
ਤੇ ਸੂਆ?
ਸੂਆ ਇਹਦਾ ਦੂਜਾ ਹੋਊਗਾ।
ਅੱਛਾ।
ਪਹਿਲਾ, ਪਹਿਲਾ ਹੀ ਸੂਆ।
ਅੱਛਾ, ਇਹਦਾ ਸੂਆ ਪਹਿਲਾ ਆ ਜਿਹੜਾ।
ਪਹਿਲਾਂ ਜੀ।
ਠੀਕ ਹੈ। ਤੋਰ ਦੋ ਫਿਰ ਇੱਕ ਵਾਰੀ ਇਹਨੂੰ ਵੀ। ਬਾਕੀ ਹੈਗੀ ਇਹ ਵੀ ਜਰਸੀ ਕ੍ਰੋਸ ਆ। ਬਾਕੀ ਬਿਲਕੁਲ ਫਿਕਸ ਜੇ ਹਵਾਨੇ ਦੀ ਮਾਲਕ ਆ, ਤਾਜੀ ਸੂਈ ਆ ਜੇ ਵੀ, ਥੋੜੇ ਦਿਨ ਹੋਏ ਆ।
ਹੈ ਇਹ ਵੀਰ ਜੀ ਠੰਡੀ ਤੇ।
ਠੀਕ ਹੈ ਜੀ। ਇਹਦਾ ਵੀ ਚਵਾ ਚਵੂ ਓਕੇ ਵੀਰ ਜੀ ਪੂਰਾ?
ਹਾਂ, ਜਮਾਂ।
ਇਹਦਾ ਵੀ ਚਵਾ ਤੁਹਾਨੂੰ ਦਿਖਾ ਦਿੰਦੇ ਹਾਂ। ਥੋੜਾ ਜਿਹਾ ਡਰਦੀ ਡਰਦੀ ਜਿਹੀ ਆ।
ਕੈਮਰੇ ਤੋਂ ਮਾੜਾ ਜਿਹਾ ਡਰਦੀ ਹੈ ਜੀ।
ਆਹ ਦੇਖ ਸਕਦੇ ਜੀ।
ਆ ਬੱਚਾ।
ਆਹ ਦੇਖ ਸਕਦੇ ਇਹਦਾ ਵੀ ਚਵਾ ਜਿਹੜਾ। ਠੀਕ ਹੈ ਜੀ। ਤੇ ਆਹ ਥਣ ਵੀ ਦੇਖ ਸਕਦੇ ਤੇ ਲਾਗੇ ਤੋਂ।
ਇਹ ਪਸਮੀ ਨਹੀਂ ਜੀ, ਪਸਮਾ ਕੇ ਹੋਰ ਕੱਢ ਆਉਂਦੀ।
ਬਾਕੀ ਜਿਹੜਾ ਵਾ ਭਾਵੇਂ ਰੱਸੀ ਪਾ ਲਓ ਤੇ ਭਾਵੇਂ ਨਾ ਪਾ ਲਓ। ਤੇ ਮੁੱਲ ਫਿਰ ਇਹਦਾ?
ਮੁੱਲ ਮੈਂ 35,000 ਦੀ ਦੇ ਦਈਏ।
ਜਾਇਜ਼ ਹੀ ਕਰੀਏ।
ਵੇਖ, 30 ਦੀ ਦੇ ਦਈਏ।
30 ਚੋਂ ਵੀ ਪੰਜ ਛੱਡ ਦਈਏ।
ਚਲੋ ਕੋਈ ਗੱਲ ਨਹੀਂ, ਛੱਡ ਦਾਂਗੇ।
ਹੋਰ ਕਰ ਦੋਗੇ?
ਕਰ ਦਾਂਗੇ ਵੀਰ ਭਰਾ ਫੋਨ ਲਾਵੇ, ਮਾਣ ਤਾਣ ਹੋਰ ਕਰ ਦਾਂਗੇ।
ਕਿੰਨਾ ਕਰ ਦੋਗੇ? ਜੈਸ ਨੋ ਕਰ ਹੀ ਦੋ ਫਿਰ।
ਤਿੰਨ ਹੀ ਛੱਡ ਦਾਂਗੇ, 22,000 ਦੀ ਦੇ ਦਾਂਗੇ।
ਅੱਛਾ, 22,000 ਦੀ।
ਹਾਂਜੀ।
ਤੇ ਦੁੱਧ 9-10 ਲੀਟਰ ਘਰੋਂ ਚਵਾ ਦੋ।
ਚਵਾ ਕੇ ਦੇਵਾਂਗੇ, ਭਾਵੇਂ ਚਾਰ ਡੰਗ ਚੋਂਦਾ ਰਹੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਸੂਈਆਂ ਸੂਈਆਂ ਆਪਣੀ ਚੋ ਕੇ ਖੜੋ।
ਬਾਕੀ ਦੋਵੇਂ ਸੂਈਆਂ ਵਾ, ਆਪਣੀ ਚਵਾਈ ਕਰਕੇ, ਤਸੱਲੀ ਕਰਕੇ, ਵੇਖ ਚਾਖ ਕੇ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।